ਉਹ ਬਾਪੂ, ਆ ਫੜ ਆਪਦੇ ਕੱਪੜੇ ਦੇ ਵਿੱਚ ਨਿੱਕੇ ਸ਼ੋਰ ਦੇ। ਤੂੰ ਸਾਰੀ ਦਿਹਾੜੀ ਰੇਡੀਓ ਸੁਣਦਾ ਰਹਿੰਦਾ ਤੇ ਉਹ ਰੋਟੀਆਂ ਪਾੜਦਾ ਰਹਿੰਦਾ। ਤੁਹਾਡੀ ਨੂੰਹ ਕਹਿੰਦੀ ਮੇਰੇ ਤੋਂ ਨਹੀਂ ਰੋਟੀਆਂ ਪੱਕਦੀਆਂ। ਆ ਚੱਕੋ ਆਪਦੀ ਟਿੰਡ ਫੋੜੀ ਤੇ ਬਾਹਰ ਹੋ ਜਾਓ।
ਬੱਲੇ ਓ ਤੇਰੇ, ਫਿੱਟੇ ਮੂੰਹ ਤੇਰੀ ਇਹੋ ਜਿਹੀ ਔਲਾਦ ਦੇ। ਕੰਜਰਾ, ਹੁਣ ਤੈਨੂੰ ਸਾਡੀਆਂ ਰੋਟੀਆਂ ਵੀ ਚੁੱਭਦੀਆਂ। ਉਹ ਤੈਨੂੰ ਪੜਾਇਆ, ਉਹ ਲਿਖਾਇਆ, ਤੈਨੂੰ ਪਾਲ ਪੋਸ ਕੇ ਜਵਾਨ ਕੀਤਾ। ਓਏ ਅੱਜ ਤੂੰ ਆਪਦੇ ਪਿਓ ਨੂੰ ਤੇ ਆਪਦੇ ਭਰਾ ਨੂੰ ਘਰੋਂ ਬਾਹਰ ਕੱਢਦਾ ਪਿਆ। ਜਾ ਕੰਜਰਾ, ਅਸੀਂ ਨਹੀਂ ਰਹਿਣਾ ਤੇਰੇ ਨਾਲ, ਅਸੀਂ ਚਲੇ ਜਾਂਦੇ ਆ।
ਜਾਓ ਫਿਰ, ਤੁਰਦੇ ਲੱਗੋ।
ਚਲੇ ਜਾਂਦੇ ਆ, ਅਸੀਂ ਨਹੀਂ ਰਹਿਣਾ ਤੇਰੇ ਨਾਲ।
ਉਹ ਭਰਾਵਾ, ਜਿਵੇਂ ਦੇ ਪੰਜਾਬ ਦੇ ਹਾਲਾਤ ਹੋਏ ਪਏ ਨਾ, ਇੱਥੇ ਕੰਮ ਘੰਟਾ ਮਿਲਣਾ, ਇੱਥੇ ਕੋਈ ਨਹੀਂ ਕੰਮ ਮਿਲਣਾ। ਉਹ ਬਾਪੂ ਜੀ, ਤੁਸੀਂ ਸਹੀ ਕਹਿ ਰਹੇ ਹੋ, ਆਪਣਾ ਇੱਥੇ ਰਹਿ ਕੇ ਕੁਝ ਨਹੀਂ ਵਟਿਆ ਜਾਣਾ। ਆਪਾਂ ਇਦਾਂ ਕਰਦੇ ਆ, ਆਪਾਂ ਚੰਡੀਗੜ੍ਹ ਜਾਂਦੇ ਆ, ਉੱਥੇ ਆਪਾਂ ਨੂੰ ਕੰਮ ਮਿਲੂਗਾ।
ਉਹ ਭਰਾਵਾ, ਚੰਡੀਗੜ੍ਹ ਕਿਹੜਾ ਕੈਨੇਡਾ 'ਚ ਆ? ਜਿਹਨੇ ਕੰਮ ਕਰਨਾ ਉਹ ਇੱਥੇ ਰਹਿ ਕੇ ਵੀ ਕਰ ਸਕਦਾ ਵਾ। ਆ ਟਿੰਡ ਫੋੜੀ ਚੱਕੋ ਤੇ ਨਿਕਲੋ ਬਾਹਰ ਇੱਥੋਂ।
ਪੁੱਤ, ਵੱਡੇ ਨੇ ਤਾਂ ਆਪਾਂ ਦੋਵਾਂ ਪਿਓ ਪੁੱਤਰਾਂ ਨੂੰ ਕੱਢਤਾ ਘਰੋਂ ਬਾਹਰ, ਹੁਣ ਆਪਾਂ ਕਿੱਥੇ ਜਾਵਾਂਗੇ? ਜੇ ਅੱਜ ਤੇਰੀ ਮਾਂ ਜਿਉਂਦੀ ਹੁੰਦੀ ਤਾਂ ਆਪਣੇ ਆਹ ਹਾਲਾਤ ਵੇਖ ਕੇ ਨਾ ਦੂਜੀ ਵਾਰੀ ਮਰ ਜਾਂਦੀ।
ਉਹ ਬਾਪੂ, ਤੂੰ ਟੈਨਸ਼ਨ ਨਾ ਲੈ, ਆਪਾਂ ਹੁਣ ਦੋਵੇਂ ਪਿਓ ਪੁੱਤ ਸ਼ਹਿਰ ਚੰਡੀਗੜ੍ਹ ਜਾਵਾਂਗੇ। ਉੱਥੇ ਮੈਂ ਸੁਣਿਆ ਕਿ ਮਿੱਟੀ ਵੀ ਸੋਨੇ ਦੇ ਭਾਅ ਵਿਕਦੀ ਆ। ਲਾਪਤਾ, ਨਾਮ ਜੱਸਾ, ਉਮਰ ਚੌਵੀ ਸਾਲ, ਰੰਗ ਗੋਰਾ, ਲੱਭਣ ਵਾਲੇ ਨੂੰ ਪੰਜ ਲੱਖ ਇਨਾਮ। ਇਸ ਦੀ ਦਿਮਾਗੀ ਹਾਲਾਤ ਠੀਕ ਨਹੀਂ। ਉਹ ਬਾਪੂ ਜੀ, ਆਪਾਂ ਨੂੰ ਕਿਤੇ ਜਾਣ ਦੀ ਨਹੀਂ ਲੋੜ। ਉਹ ਦੇਖੋ, ਉਹ ਬੰਦੇ ਨੂੰ ਲੱਭਣ ਵਾਲੇ ਨੂੰ ਪੰਜ ਲੱਖ ਰੁਪਏ ਦਾ ਇਨਾਮ ਆ।
ਉਹ ਤੇਰੀ ਗੱਲ ਤਾਂ ਠੀਕ ਆ ਪੁੱਤਰਾ, ਪਰ ਅਸੀਂ ਇਹਨੂੰ ਲੱਭਾਂਗੇ ਕਿੱਥੋਂ?
ਉਹ ਬਾਪੂ ਜੀ, ਲੱਭਣ ਨੂੰ ਤਾਂ ਰੱਬ ਵੀ ਲੱਭ ਜਾਂਦਾ, ਉਹ ਤਾਂ ਫਿਰ ਵੀ ਇਨਸਾਨ ਆ। ਤੁਸੀਂ ਮੇਰੇ ਨਾਲ ਚੱਲੋ, ਉੱਠੋ ਉੱਠੋ। ਬਾਪੂ ਜੀ, ਆ ਮੈਂ ਪੋਸਟਰ ਦੀਆਂ ਦੋ ਕਾਪੀਆਂ ਕਢਾ ਲੀਆਂ, ਇੱਕ ਤੁਸੀਂ ਰੱਖ ਲਓ ਤੇ ਇੱਕ ਮੈਂ ਰੱਖ ਲੈਣਾ। ਇੱਥੇ ਲਿਖਿਆ ਕਿ ਇਸ ਦਾ ਦਿਮਾਗੀ ਹਾਲਾਤ ਠੀਕ ਨਹੀਂ। ਮੈਨੂੰ ਜਿੱਥੋਂ ਤੱਕ ਲੱਗਦਾ ਕਿ ਇਹ ਪਿੰਡ ਤੋਂ ਬਾਹਰ ਨਹੀਂ ਗਿਆ ਹੋਣਾ। ਤੁਸੀਂ ਇੱਧਰ ਨੂੰ ਚੱਲ ਜਾਓ, ਮੈਂ ਇੱਧਰ ਨੂੰ ਚੱਲ ਜਾਣਾ। ਇੱਥੇ ਇੱਕ ਨੰਬਰ ਪਾਇਆ ਹੋਇਆ, ਜਿੱਥੇ ਵੀ ਤੁਹਾਨੂੰ ਮਿਲੇ ਨਾ, ਬਸ ਉਸ ਨੰਬਰ ਤੇ ਫੋਨ ਕਰ ਦਿਓ। ਠੀਕ ਆ ਬਾਪੂ ਜੀ, ਚਲੋ ਮੈਂ ਜਾਣਾ।
ਆ ਵੇਖਿਆ ਕਿਤੇ?
ਨਹੀਂ ਜੀ। ਕਰੀ ਧਿਆਨ ਨਾਲ ਜੀ।
ਨਹੀਂ ਵੇਖ ਲਿਆ, ਨਹੀਂ ਵੀਰ ਜੀ, ਇਹ ਨਹੀਂ ਵੇਖਿਆ।
ਠੀਕ ਹੈ ਜੀ। ਕਿਤੇ ਤੁਸੀਂ ਦੇਖ ਲਓ ਧਿਆਨ ਨਾਲ ਜੀ।
ਨਹੀਂ। ਨਹੀਂ।
ਠੀਕ ਹੈ ਜੀ। ਪੁੱਤ, ਪੰਜ ਲੱਖ ਰੁਪਏ ਦਾ ਸਵਾਲ ਆ, ਤੈਨੂੰ ਤਾਂ ਮੈਂ ਲੱਭ ਕੇ ਛੱਡੂੰਗਾ। ਭਾਵੇਂ ਮੈਨੂੰ ਜ਼ਮੀਨ ਅਸਮਾਨ ਫਰੋਲਣਾ ਪੈ ਜੇ, ਤੈਨੂੰ ਮੈਂ ਲੱਭ ਕੇ ਛੱਡੂੰਗਾ ਯਾਰ। ਬਹੁਤ ਦੁਖੀ ਕੀਤਾ ਪਿਆ ਤੂੰ। ਹਾਂਜੀ ਬਾਪੂ ਜੀ, ਲੱਗਾ ਕੁਛ ਪਤਾ ਇਹਦਾ?
ਨਾ ਪੁੱਤ, ਮੈਂ ਤਾਂ ਕੋਈ ਦੁਕਾਨ ਵਾਲਾ ਨਹੀਂ ਛੱਡਿਆ, ਕੋਈ ਰਾਹੀ ਪਾਂਦੀ ਨਹੀਂ ਛੱਡਿਆ, ਕੋਈ ਦੁਕਾਨ ਵਾਲਾ, ਟਰੱਕ, ਬੱਸ ਵਾਲਾ ਕੋਈ ਨਹੀਂ ਛੱਡਿਆ, ਪਰ ਮੈਨੂੰ ਨਹੀਂ ਇਹਦਾ ਕਿਤੋਂ ਪਤਾ ਲੱਗਾ।
ਪਰ ਬਾਪੂ, ਆਪਾਂ ਇਹਨੂੰ ਲੱਭ ਕੇ ਛੱਡਣਾ। ਜੇ ਕਿਤੇ ਬੰਦਾ ਮੈਨੂੰ ਲੱਭ ਜਾਂਦਾ ਨਾ, ਤੇ ਪੰਜ ਲੱਖ ਰੁਪਏ ਦਾ ਸਵਾਲ ਸੀ, ਤੇ ਮੈਂ ਵੱਡੇ ਭਰਾ ਨੂੰ ਦਿਖਾ ਕੇ ਨਾ ਤੇ ਬੁਲਟ ਮੋਟਰਸਾਈਕਲ ਲੈ ਕੇ ਆਉਣਾ ਸੀ।
ਉਹ ਪੁੱਤਰਾ, ਜਦੋਂ ਕਿਸਮਤ ਮਾੜੀ ਹੋਵੇ ਨਾ, ਫਿਰ ਇਦਾਂ ਹੀ ਹੁੰਦਾ ਹੁੰਦਾ।
ਓ ਬਾਪੂ, ਆ ਦੇਖੀ, ਆਹੀ ਬੰਦਾ ਨਹੀਂ?
ਓਏ ਟੋਪੀ ਵੀ ਇਹੀ ਆ। ਮੈਂ ਸੌ ਪਰਸੈਂਟ ਵਾਅਦੇ ਨਾਲ ਇਹ ਗੱਲ ਕਹਿਣਾ ਕਿ ਇਹ ਉਹੀਓ ਹੀ ਬੰਦਾ ਏ।
ਚਲਾ।
ਚੱਲ।
ਓ ਬਾਪੂ, ਇਹ ਉਹੀ ਓਏ।
ਉਹੀ ਆ, ਉਹੀ ਆ, ਉਹੀ ਆ, ਉਹੀ ਆ।
ਉਹ ਸਾਲਾ ਤੈਨੂੰ ਥੱਕ ਗਏ ਅਸੀਂ ਲੱਭ ਲੱਭ ਕੇ, ਸਾਲਾ ਕੋਈ ਗਲੀ ਦਾ ਮਹੱਲਾ ਨਹੀਂ ਛੱਡਿਆ। ਦਿਮਾਗ ਤੇਰਾ ਖਰਾਬ, ਤੂੰ ਨਾਲ ਹੀ ਸਾਡਾ ਦਿਮਾਗ ਖਰਾਬ ਕਰੀ ਜਾਂਦਾ।
ਉਹ ਕੀ ਮਤਲਬ ਉਹ ਤੇਰਾ?
ਉਹ ਮਤਲਬ ਮਤਲਬ ਤਾਂ ਤੈਨੂੰ ਹੁਣ ਅਸੀਂ ਦੱਸਦੇ ਆਂ।
ਉਹ ਬਾਈ ਜੀ, ਪੰਜ ਲੱਖ ਰੁਪਏ ਦਾ ਸਵਾਲ ਆ। ਆ ਬੰਨਿਆ ਪਿਆ ਈ ਬਾਪੂ ਪੰਜ ਲੱਖ ਰੁਪਈਆ, ਇਹਨੂੰ ਫੜ ਮਾੜਾ ਜਾ ਤੇ ਤੂੰ ਇਸ਼ਤਿਹਾਰ ਤੇ ਜਿਹੜਾ ਨੰਬਰ ਲਿਖਿਆ ਨਾ, ਉਹਨਾਂ ਨੂੰ ਫੋਨ ਕਰ।
ਉਹ ਬਈ ਯਾਰ, ਮੇਰੇ ਕੋਲ ਦੋ ਲੱਖ ਰੁਪਏ ਲੈ ਲਓ, ਮੈਨੂੰ ਛੱਡ ਦੋ।
ਓ ਬੱਲੇ ਓ ਤੇਰੇ ਚਲਾਕ ਸੱਜਣਾ, ਪੰਜ ਲੱਖ ਰੁਪਈਆ ਮਿਲਣਾ, ਪੰਜ ਲੱਖ ਰੁਪਈਆ, ਤੇ ਤੈਨੂੰ ਦੋ ਲੱਖ ਚ ਛੱਡ ਦਈਏ।
ਉਹ ਤੈਨੂੰ ਸੁਣਦਾ ਨਹੀਂ? ਫੋਨ ਲਾ ਬਾਪੂ, ਜਿਹੜਾ ਇਸ਼ਤਿਹਾਰ ਤੇ ਨੰਬਰ ਲਿਖਿਆ।
ਹਾਂ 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 ਹਾਂ।
ਬਈ ਮੈਂ ਤੈਨੂੰ ਪਹਿਲਾਂ ਵੀ ਕਿਹਾ, ਮੇਰੇ ਕੋਲ ਦੋ ਲੱਖ ਰੁਪਏ ਲੈ ਲੈ, ਮੈਨੂੰ ਛੱਡ ਦੇ।
ਹੈਲੋ, ਆ ਜਾਓ। ਹੈਲੋ ਹੈਲੋ ਹੈਲੋ,
ਓਏ ਤੈਨੂੰ ਹੀ ਫੁੱਦੂ ਲੱਗਦੇ, ਤੈਨੂੰ ਛੱਡ ਦੀ ਦੋ ਲੱਖ ਰੁਪਏ।
ਬਈ ਯਾਰ ਤੂੰ ਪਛਤਾਏਗਾ, ਦੱਸੀ ਆ ਨਾ ਤੈਨੂੰ।
ਓਏ ਐਵੇਂ ਪਛਤਾਏਗਾ। ਉਹ ਬਾਪੂ, ਤੈਨੂੰ ਸੁਣਦਾ ਨਹੀਂ? ਤੂੰ ਫੋਨ ਲਾ ਯਾਰ।
ਇੱਕ ਮਿੰਟ, ਆ ਗਿਆ, ਆ ਗਿਆ।
ਅੱਠ ਅੱਠ ਸੱਤ ਦੋ ਪੰਜ ਦੋ ਚਾਰ ਤਿੰਨ ਜ਼ੀਰੋ ਤਿੰਨ।
ਹੈਲੋ ਆ ਭਾਜੀ, ਆ ਜਿਹੜੇ ਬੰਦੇ ਤੋਂ ਤੁਸੀਂ ਪੰਜ ਲੱਖ ਦਾ ਨਾਮ ਰੱਖਿਆ, ਨਾਮ ਜੱਸਾ, ਦਿਮਾਗੀ ਹਾਲਤ ਠੀਕ ਨਹੀਂ, ਉਹ ਬੰਦਾ ਅਸੀਂ ਫੜ ਲਿਆ ਜੇ, ਤੇ ਆ ਕਲੋਨੀ ਦੇ ਪਿਛਲੇ ਪਾਸੇ ਮੋਟਰ ਤੇ ਛੇਤੀ ਛੇਤੀ ਆ ਜਾਓ। ਹਾਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ ਹਾਂ, ਲਾਤਾ ਫੋਨ। ਐ ਕਰ, ਇਹਨੂੰ ਉੱਥੇ ਲੈ ਕੇ ਚੱਲ, ਉਹ ਆਉਂਦੇ ਪਏ ਆ।
ਰੁਕ ਜਾ, ਰੁਕ ਰੁਕ। ਚੱਲ ਵੀ ਕਾਕਾ, ਥਾਣੇ ਚੱਲ ਆ।
ਉਹ ਸਾਹਿਬ ਜੀ, ਤੁਸੀਂ ਕੌਣ ਆ?
ਉਹ ਸਾਲਿਓ, ਤੁਸੀਂ ਫੋਨ ਲਾਇਆ ਮੈਨੂੰ।
ਉਹ ਬਾਪੂ ਕਰ ਗਿਆ ਨਾ ਮਾੜੀ। ਤੈਨੂੰ ਮੈਂ ਕਿਹਾ ਸੀ ਜਿਹੜਾ ਇਸ਼ਤਿਹਾਰ ਤੇ ਨੰਬਰ ਲਿਖਿਆ ਉਹਨੂੰ ਫੋਨ ਕਰਨਾ, ਤੇ ਤੂੰ ਚੱਕ ਕੇ ਪੁਲਿਸ ਨੂੰ ਫੋਨ ਕਰਤਾ।
ਉਹ ਕਾਕਾ ਜੀ, ਇਸ਼ਤਿਹਾਰ ਤੇ ਨੰਬਰ ਮੇਰਾ ਦਿੱਤਾ ਹੋਇਆ ਹੈ।
ਉਸਤਾਦ ਜੀ, ਜੇ ਇਸ਼ਤਿਹਾਰ ਤੇ ਨੰਬਰ ਤੁਹਾਡਾ ਲਿਖਿਆ ਤੇ ਇਸ਼ਤਿਹਾਰ ਤੇ ਵੀ ਗੱਲ ਲਿਖੀ ਸੀ ਕਿ ਇਹਦਾ ਦਿਮਾਗੀ ਹਾਲਾਤ ਠੀਕ ਨਹੀਂ ਤੇ ਲੱਭਣ ਵਾਲੇ ਨੂੰ ਪੰਜ ਲੱਖ ਰੁਪਈਆ। ਅਸੀਂ ਇਹਨੂੰ ਲੱਭਿਆ ਤੇ ਲਿਆਓ ਸਾਡਾ ਪੰਜ ਲੱਖ ਰੁਪਈਆ।
ਉਹ ਕਾਕਾ ਜੀ, ਇਹਦੇ ਦਿਮਾਗੀ ਹਾਲਾਤ ਬਿਲਕੁਲ ਸਹੀ ਆ। ਇਹ ਤਾਂ ਸਾਲਾ ਬੜਾ ਵੱਡਾ ਚੋਰ ਆ, ਪੰਦਰਾਂ ਕਿਲੋ ਸੋਨਾ ਤੇ ਪੰਜ ਲੱਖ ਕੈਸ਼ ਲੈ ਕੇ ਭੱਜਿਆ। ਉਹ ਤਾਂ ਬਾਈ ਜੀ ਅਸੀਂ ਸਕੀਮ ਲਾਈ ਇਹਨੂੰ ਫੜਨ ਦੀ। ਚੱਲ ਵੀ ਥਾਣੇ ਚੱਲੀਏ।
ਸਾਹਿਬ ਜੀ, ਸਾਡੇ ਪੈਸੇ।
ਸਾਲੇ ਪੁਲਿਸ ਤੋਂ ਪੈਸੇ ਮੰਗਦਾ, ਦੱਸਾਂ। ਚੱਲ ਥਾਣੇ।
ਉਹ ਪੁੱਤ, ਸਾਨੂੰ ਲੱਖ ਕੁ ਰੁਪਈਆ ਹੀ ਦੇ ਜਾਂਦਾ।
ਉਹ ਬੁੜਿਆ, ਤੈਨੂੰ ਸਾਲੇ ਬਾਹਰ ਆ ਕੇ ਦੱਸੂ ਮੈਂ।